ਕਲਾਂ ਢਾਣੀ ਦੇ ਵਿੱਚ ਹੈ, ਜਿੱਥੇ ਲੋਕ ਉੱਚੇ ਜਗ੍ਹਾ ਤੇ ਜਾ ਰਹੇ ਆ, ਨੀਵੀਆਂ ਜਗ੍ਹਾ ਜਿੱਥੇ ਪਾਣੀ ਭਰ ਚੁੱਕਿਆ, ਖਾਲੀ ਕਰ ਰਹੇ ਆ, ਪਿੰਡ ਖਾਲੀ ਹੋ ਰਹੇ ਆ। ਬਾਈ, ਕਿਹੜਾ ਪਿੰਡ ਹੈ?
ਅਸਤਾ ਕਲਾਂ ਜੀ।
ਅੱਛਾ, ਕਿੱਧਰ ਜਾ ਰਹੇ ਹੋ ਸਮਾਨ ਚੱਕ ਕੇ?
ਇਹ ਉੱਪਰ ਜਿੱਧਰ ਉੱਪਰ ਉੱਚਾ ਜਗ੍ਹਾ ਉਧਰ ਨੂੰ।
ਪਾਣੀ ਪਹੁੰਚ ਗਿਆ ਇੱਥੇ?
ਹਾਂ, ਪਾਣੀ ਤਾਂ ਬਹੁਤ ਹੈ ਜੀ, ਹੋ ਗਿਆ 20 ਦਿਨ ਚੱਲਦੇ ਨੂੰ, ਬਾਕੀ ਖਤਰਾ ਚੜੀ ਜਾਂਦਾ ਪਾਣੀ ਦਿਨੋਂ ਦਿਨ।
ਅੱਛਾ, ਪੱਧਰ ਰੁਕਿਆ ਨਹੀਂ ਪਾਣੀ ਦਾ?
ਨਹੀਂ ਜੀ, ਚੜੀ ਜਾਂਦਾ ਦਿਨੋਂ ਦਿਨ।
ਇਹ ਕਿਹੜਾ ਬਾਰਡਰ ਏਰੀਆ ਹੈ? ਬਾਰਡਰ?
ਹਾਂ ਜੀ, ਬਾਰਡਰ ਨਾਲ ਹੀ ਹੈ ਜੀ।
ਅੱਛਾ, ਨਾਲ ਹੀ ਬਾਰਡਰ।
ਹਾਂਜੀ।
ਘਰ ਖਾਲੀ ਕਰਤਾ?
ਹਾਂਜੀ, ਜਮਾਂ।
ਪਸ਼ੂ ਵੀ ਸੀ ਬਾਈ?
ਹਾਂ, ਪਸ਼ੂ ਹੈਗੇ ਆ, ਬਸ ਆ ਗੇੜਾ ਲਾ ਕੇ ਫਿਰ ਪਸ਼ੂ ਵੀ ਲੈ ਕੇ ਜਾਵਾਂਗੇ।
ਅੱਛਾ।
ਹਾਂਜੀ।
ਪਸ਼ੂ ਵੀ ਲੈ ਕੇ ਜਾਓ?
ਹਾਂਜੀ।
ਤਾਂ ਸਾਰਾ ਪਰਿਵਾਰ ਚੱਲਿਆ?
ਹਾਂਜੀ, ਹਾਂਜੀ, ਸਾਰਾ ਪਰਿਵਾਰ ਚੱਲਿਆ।
ਤਾਂ ਪਿੰਡ ਦਾ ਪਿੰਡ ਹੈ ਜਿਹੜੇ ਖਾਲੀ ਹੋ ਰਹੇ ਆ ਛੱਡ ਕੇ।
ਅਸੀਂ ਆ ਡੋਬੇ ਤੇ ਡਰਦੇ ਮਾਰੇ ਬੱਚੇ ਬੁੱਚੇ ਕੱਢ ਤੇ ਲੈ ਚੱਲੇ ਨੇ। ਸਾਡੇ ਵੱਡੇ, ਮੈਂ ਘਰੇ ਆ ਤੇ ਬਾਕੀ ਬੱਚੇ ਬੁੱਚੇ ਨੂੰ ਭੇਜ ਦਿੱਤਾ।
ਅੱਛਾ, ਇਹ ਸਮਾਨ ਵੀ ਘਰ ਦਾ ਲੈ ਕੇ ਚੱਲੇ?
ਹਾਂ, ਸਮਾਨ ਵੀ ਘਰ ਦਾ ਲੈ ਤੇ ਚੱਲੇ ਆ।
ਅੱਛਾ।
ਇੱਕ ਸਾਡੀ ਮੱਝ ਰਹਿ ਗਈ, ਉਹ ਵੀ ਤੜਕੇ ਭੇਜ ਦੇਣੀ ਆ ਸ਼ਾਮ ਨੂੰ।
ਇਹ ਪਾਣੀ ਆ ਗਿਆ ਇੱਧਰ?
ਪਾਣੀ ਉਹ ਉੱਥੇ ਆਇਆ ਖਲਾ, ਉਹ ਸਫੈਦਿਆਂ ਕੋਲ।
ਸਫੈਦਿਆਂ ਕੋਲੇ ਹਲੇ।
ਹਾਂ, ਸਫੈਦਿਆਂ ਪਾਣੀ ਚੜ੍ਹੇ ਨੂੰ ਹੋ ਗਿਆ 1.5 ਮਹੀਨਾ।
ਅੱਜ ਹੀ ਚੜ੍ਹਿਆ ਪਾਣੀ ਚ ਪਾਣਾ? ਅੱਛਾ।
ਕਦੇ ਵੱਧ ਜਾਂਦਾ, ਕਦੇ ਘਟ ਜਾਂਦਾ ਹੈ।
ਅੱਛਾ।
ਤੇ
ਅੱਛਾ, ਹੁਣ ਸਮਾਨ ਚੱਕ ਕੇ ਲੈ ਕੇ ਚੱਲੇ ਹੋ?
ਹਾਂ, ਸਮਾਨ ਚੱਕ ਤੇ ਲੈ ਤੇ ਚੱਲੇ ਆਂ। ਇਹ ਸਮਾਨ ਲੈ ਤੇ ਚੱਲੇ ਨੇ ਉਹ ਕੀ ਗੰਦੜਾ। ਹਾਂ, ਲਾਧੂਕੇ ਮੰਡੀ ਤੋਂ ਪਰਲੇ ਪਾਸੇ।
ਰਿਸ਼ਤੇਦਾਰਾਂ ਦੇ ਵਿੱਚ?
ਹਾਂ, ਰਿਸ਼ਤੇਦਾਰ ਆ, ਸਾਡੀ ਵਹੁਟੀ ਦੀ ਭੈਣ ਰਹਿੰਦੀ ਉੱਥੇ। ਬੜੇ ਨਾ, ਬੜੇ ਘਰ ਗਏ ਵੇ ਨੇ। ਉਹ ਪਿੱਛੇ ਢਾਣੀਆਂ ਜਿਹੜੇ ਬੰਨ ਦੇ ਮੁੰਡੇ ਬੈਠੇ ਨੇ ਕੋਈ ਉੱਤੇ।
ਪਰਿਵਾਰ ਕਿੰਨੇ ਕੁ ਇੱਥੇ ਘਰ ਹੈਗੇ ਜਿਹੜੇ ਪਿੰਡ 'ਚ?
ਇਹ ਇੱਥੇ ਢਾਣੀਆਂ ਬਣ ਜਾਂਦੀਆਂ ਨੇ 25-26 ਆ ਨੇੜੇ।
ਖਾਲੀ ਹੋ ਰਹੇ ਪਏ?
ਹਾਂ, ਸਾਰੀਆਂ ਢਾਣੀਆਂ ਖਾਲੀ ਕਰ ਤੇ ਚੱਲੇ ਨੇ ਆਪੋ ਆਪ ਦੇ ਬੱਚਿਆਂ ਵੀ ਸੁੱਕੀ ਥਾਂ ਤੇ ਲੈ ਕੇ।
ਇੰਨਾ ਚਿਰ, ਅੱਜ ਛੱਡ ਕੇ ਜਾ ਰਹੇ
ਹੋਰ ਜੀ ਨੂੰ ਕੁਛ ਆਂਦਾ ਹੈ, ਰੋਣਾ ਤਾਂ ਬਹੁਤ ਆਂਦਾ ਹੈ, ਹੁਣ ਕੀ ਕਰੀਏ ਪੁੱਤ, ਰੋਣਾ ਤਾਂ ਆਂਦਾ ਹੈ।
ਸਰਕਾਰ ਨੇ ਕੋਈ ਕੀਤਾ ਕਿ?
ਨਾ, ਸਰਕਾਰ ਢਾਣੀਆਂ ਤੇ ਤਾਂ ਆਂਦੀ ਨਹੀਂ।
ਇੱਥੇ ਪਹੁੰਚਿਆ ਕੋਈ?
ਨਾ, ਇੱਥੇ ਕੋਈ ਨਹੀਂ ਪਹੁੰਚਾ ਜੇ, ਉਹ ਬੰਨ ਤੇ ਜਾਂਦੇ ਨੇ ਲੰਗਰ ਪਾਣੀ ਲੈ ਤੇ।
ਅੱਛਾ, ਇੱਥੇ ਕੋਈ ਨਹੀਂ ਆਇਆ?
ਇੱਥੇ ਕੋਈ ਨਹੀਂ ਆਇਆ।
ਕੋਈ ਮਦਦ ਨਹੀਂ ਕੀਤੀ ਤੁਹਾਡੀ?
ਕਿਸੇ ਨੇ ਮਦਦ ਕੀਤੀ ਇੱਥੇ ਤਾਂ, ਕਿਸੇ ਵੀ ਨਹੀਂ ਕੀਤਾ। ਮੇਰਾ ਨਾਂ ਸਰਜੀਤੋ ਬਾਈ ਹੈ, ਮੇਰਾ ਪਤੀ ਸੁਰਗਵਾਸ ਹੋ ਗਿਆ ਹੈ। ਚਾਰ ਮੇਰੇ ਬੱਚੇ ਨੇ, ਦੋ ਦੋ ਕਨਾਲੀ ਪੈਲੀ ਹੈ, ਅਸੀਂ ਆਪਦਾ ਰੋਟੀ ਦੇ ਗੁਜ਼ਾਰੇ ਜੋਗੇ ਹੀ ਹੈਗੇ ਹਾਂ।
ਪੈਲੀ ਵੀ ਡੁੱਬ ਗਈ ਹੋਗੀ?
ਹਾਂ, ਪੈਲੀ ਕੁਛ ਡੁੱਬ ਗਈ, ਕੋਈ ਬਚ ਗਈ। ਰੋਣਾ ਤਾਂ ਬਹੁਤ ਆਂਦਾ ਹੈ, ਹੁਣ ਪੁੱਤ ਕੀ ਕਰੀਏ?
ਹੈਂ? ਮਾਤਾ, ਜਿੱਥੇ ਕੁ ਰਹੇ ਹੋ ਇੰਨਾ ਚਿਰ ਅੱਜ?
ਜਿੱਥੇ ਰਹੇ, ਨਹੀਂ ਥਾਂ ਛੱਡੀ ਜਾਂਦੀ ਪੁੱਤ, ਥਾਂ ਨਹੀਂ ਛੱਡੀ ਜਾਂਦੀ। ਸਾਰੀ ਉਮਰ ਦੇ ਵੱਸਣ ਵਾਲੇ ਹੈਗੇ ਇੱਥੇ ਅਸੀਂ।
ਇਹ ਕੋਈ ਸਹੂਲਤ ਨਹੀਂ ਦਿੱਤੀ?
ਨਾ, ਸਾਨੂੰ ਕੋਈ ਸਹੂਲਤ ਨਹੀਂ ਮਿਲੀ, ਕੋਈ ਸਾਡੀ ਦੇਖਭਾਲ ਕਰਨ ਕੋਈ ਨਹੀਂ ਆਇਆ।
ਅਜੇ ਤੱਕ ਪਹੁੰਚੀ ਨਹੀਂ?
ਅਜੇ ਕੋਈ ਨਹੀਂ ਆਇਆ ਵੀ ਅਸੀਂ ਮਾੜੀ ਸੁੱਕੀ ਥਾਂ ਤੇ ਬੈਠੇ ਨਾ।
ਅੱਛਾ।
ਉਹ ਤੇ ਪੁਲ ਤੇ ਜਾਂਦੇ ਨੇ, ਸਾਡੇ ਵੱਲ ਕੋਈ ਨਹੀਂ ਆਇਆ।
ਤਾਂ ਹਜੇ ਤੱਕ ਕੋਈ ਵੀ ਸਹੂਲਤ ਹੈ ਜਿਹੜੀ ਨਹੀਂ ਪਹੁੰਚੀ ਇੱਥੇ। ਤਾਂ ਅੱਜ ਸਮਾਨ ਆਪਦਾ ਚੱਕ ਕੇ ਲੈ ਕੇ ਜਾ ਰਹੇ ਆ ਛੱਡ ਕੇ ਇੱਥੋਂ। ਇਸ ਜਗ੍ਹਾ ਤੇ ਪਾਣੀ ਭਰ ਚੁੱਕਿਆ ਤੇ ਲੋਕ ਟਰਾਲੀਆਂ ਦੇ ਵਿੱਚ ਆਪਣਾ ਸਮਾਨ ਲੱਦ ਕੇ ਸੇਫ ਜਗ੍ਹਾ ਤੇ ਲੈ ਕੇ ਜਾ ਰਹੇ ਆ, ਆਪਣੇ ਪਰਿਵਾਰ ਨੂੰ, ਆਪਣੇ ਬੱਚਿਆਂ ਨੂੰ ਲੈ ਕੇ ਜਾ ਰਹੇ ਆ, ਕਿਉਂਕਿ ਹਜੇ ਤੱਕ ਵੀ ਇਸ ਜਗ੍ਹਾ ਤੇ ਕੋਈ ਸਹਾਇਤਾ ਨਹੀਂ ਪਹੁੰਚੀ।
ਤਾਂ ਪਿੰਡ ਦੇ ਵਿੱਚ ਕੋਈ ਵੀ ਘਰ ਨਹੀਂ ਬਚਿਆ, ਸਾਰੇ ਆਪਣੇ ਸਮਾਨ ਲਿਜਾ ਲਿਜਾ ਕੇ ਚੱਕ ਕੇ ਲੈ ਕੇ ਜਾ ਰਹੇ ਆ ਟਰੈਕਟਰ ਟਰਾਲੀਆਂ ਨਾਲ। ਦੇਖੋ, ਪਿੰਡਾਂ ਦੇ ਪਿੰਡ ਖਾਲੀ ਹੋ ਰਹੇ ਆ, ਸਮਾਨ ਚੱਕ ਚੱਕ ਕੇ ਆਪਦਾ ਇੱਥੋਂ ਪਿੰਡ ਖਾਲੀ ਕਰ ਰਹੇ ਆ ਲੋਕ, ਸੇਫ ਜਗ੍ਹਾ ਤੇ ਜਾ ਰਹੇ ਆ। ਇਹ ਹੈਗਾ ਫਾਜ਼ਿਲਕਾ, ਫਾਜ਼ਿਲਕਾ ਦੇ ਪਿੰਡ ਆ ਜਿੱਥੇ ਅੱਜ ਪਾਣੀ ਹੋਰ ਜਿਹੜਾ ਉੱਚਾ ਹੋ ਗਿਆ, ਪੱਧਰ ਹੋਰ ਉੱਚਾ ਹੋ ਰਿਹਾ, ਪਾਣੀ ਵੱਧ ਰਿਹਾ ਹੈ। ਬਾਰਡਰ ਏਰੀਆ ਹੈਗਾ, ਲੋਕ ਛੱਤਾਂ ਤੇ ਚੜੇ ਹੋਏ ਆ। ਦੇਖੋ, ਆਪਣੀਆਂ ਘਰਾਂ ਦੀਆਂ ਛੱਤਾਂ ਤੇ।